ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵੀਰੇ। ਵੀਰੇ, ਪਹਿਲਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਮੇਰਾ ਕਰਨਾ ਜੀ, ਪਿੰਡ ਮੇਰਾ ਮਾਛੀਆਂ ਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਵੀਰੇ ਆਪਾਂ ਨੂੰ।
ਠੀਕ ਹੈ ਜੀ।
ਰਾਹੋਂ ਰੋਡ ਤੋਂ ਇੱਕ ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ ਪਿੰਡ ਹੈ ਜੀ ਆਪਣਾ।
ਠੀਕ ਹੈ ਵੀਰੇ।
ਹਾਂਜੀ ਬਾਈ ਜੀ।
ਵੀਰੇ, ਮੋਬਾਈਲ ਨੰਬਰ?
ਮੇਰਾ ਨੰਬਰ ਵੀਰੇ ਛਿਹੱਤਰ ਜ਼ੀਰੋ ਬਹੱਤਰ ਅਠਾਨਵੇਂ ਅੱਠ ਤਿਰਾਸੀ ਆ ਵੀਰੇ।
ਠੀਕ ਹੈ ਵੀਰੇ।
ਜੇ ਕਿਸੇ ਨੇ WhatsApp ਕਰਨਾ, ਅਠਾਨਵੇਂ ਇੱਕ ਪੰਤਾਲੀ ਅੜਤਾਲੀ ਨੌ ਉੱਨੀ ਆ ਵੀਰੇ, ਠੀਕ ਆ।
ਠੀਕ ਹੈ ਵੀਰੇ। ਵੀਰੇ, ਅੱਜ ਫਿਰ ਦੋ ਗਾਈਆਂ ਲਿਆਏ ਆ?
ਹਾਂਜੀ ਵੀਰੇ, ਦੋ ਗਾਵਾਂ ਵੀਰੇ ਆਪਣੇ ਕੋ, ਇਹ ਆਪਣੇ ਕੱਲ ਹੀ ਆਈਆਂ ਰਾਤ ਸ਼ਾਮ ਛੇ ਕੁ ਵਜੇ ਦੇ ਨਾਲ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਬਾਈ ਜੀ।
ਵੀਰੇ, ਆ ਡੱਬੀ ਵਾਲੀ ਦੀ ਡਿਟੇਲ ਤੋਂ ਸ਼ੁਰੂ ਕਰ ਲੈਂਦੇ ਆ ਫਿਰ।
ਇੱਧਰ ਹੀ ਆਇਆ ਵੀਰੇ ਇੱਕ ਨੰਬਰ ਦੇ ਤੇ।
ਹਾਂਜੀ ਵੀਰੇ।
ਵੀਰੇ ਵੀਰੇ ਆਪ ਇਹ ਪਹਿਲੇ ਸੂਏ ਵੱਛੀ ਆ, ਠੀਕ ਆ, ਆਪਾਂ ਕਿਸੇ ਦੇ ਘਰ ਚੋਂ ਹੀ ਲਈ ਹੋਈ ਆ।
ਵੀਰੇ, ਇਹਦੀ ਡਿਟੇਲ ਦੱਸੀ ਚੱਲ ਪਹਿਲਾਂ। ਅੱਛਾ ਜੀ।
ਪਹਿਲੇ ਸੂਏ ਵੱਛੀ ਆ, ਦੁੱਧ ਜਾਣੀ ਕਿ ਥੱਲੇ ਅੱਠ ਕਿਲੋ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ, ਸੂਈ ਨੂੰ ਦੱਸਦੇ ਆ ਉਹ ਕਹਿੰਦੇ ਤਕਰੀਬਨ ਸਾਢੇ ਤਿੰਨ ਚਾਰ ਮਹੀਨਿਆਂ ਦੀ ਸੂਈ ਹੋਈ ਆ।
ਠੀਕ ਹੈ ਵੀਰੇ, ਠੀਕ ਹੈ।
ਸੀਲ ਸਾਊ ਬਥੇਰੀ ਆ ਦੇ ਆ ਦੇ ਥਣ ਦੇ ਇੱਕ ਜਿਹਾ ਲੱਗਿਆ ਹੋਇਆ।
ਆਰਡਰ ਕੁਆਲਿਟੀ ਦੇਖੋ, ਥਣ ਦੇਖੋ, ਥਣ ਦੇਖੋ, ਕੱਲਾ ਕੱਲਾ ਲੱਗਾ ਹੈ ਪੂਰੇ ਗੈਪ ਤੇ। ਠੀਕ ਹੈ ਬਾਈ, ਸੂਈ ਨੂੰ ਕਿੰਨਾ ਟਾਈਮ ਦੱਸਦਾ?
ਸੂਈ ਨੂੰ ਵੰਸ਼ ਸਾਢੇ ਤਿੰਨ ਚਾਰ ਮਹੀਨੇ ਦੱਸਦੇ ਆ ਮਾਲਕ, ਬਾਕੀ ਆਪਾਂ ਕਿਹੜਾ ਵੰਸ਼ ਦੇਖੀ, ਠੀਕ ਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਆ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਦੁੱਧ ਬਾਈ?
ਦੁੱਧ ਭਾਈ ਅੱਠ ਲੀਟਰ ਐਨ ਪੂਰਾ ਖਰਾ ਦੇਵਾਂਗੇ, ਠੀਕ ਆ। ਕਹਿਣ ਨੂੰ ਚਾਹੇ ਨੌ ਕਹਿ ਲਓ, ਚਲੋ ਦਸ ਕਹਿ ਲਓ, ਹਾਂ ਦੋ ਟਾਈਮ ਚਾਰ ਟਾਈਮ ਮੇਰਾ ਭਰਾ ਕੋਈ ਚੋ ਲਵੇ, ਠੀਕ ਆ, ਤਸੱਲੀ ਕਰ ਲਵੇ ਆਪਣੀ ਆਣ ਕੇ।
ਅੱਛਾ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ? ਚਲੋ ਠੀਕ ਹੈ। ਉੱਦਾਂ ਬਾਈ ਬਰੀਡ ਚੰਗੀ ਹੈਗੀ ਆ।
ਬਰੀਡ ਫੁੱਲ ਵਧੀਆ ਵੱਛੀ ਆ ਵੰਸ਼, ਦੇਖ ਆ ਬੂਥੀ ਦਿਖਾ ਮੜੀ ਕਿੰਨੀ ਸੁਨੱਖੀ ਵੱਛੀ ਆ, ਦੇ ਛੋਟੀ ਜੀ ਬੂਥੀ ਆ।
ਆਹ ਦੇਖੋ ਇੱਕ ਵਾਰ ਫੇਸ ਬਿਊਟੀ ਦੇਖੋ ਇੱਕ ਵਾਰ, ਆਹ ਦੇਖੋ, ਐਚ ਐਫ ਬਰੀਡ ਚ ਹੈਗੀ ਹੈਗਾ, ਚੰਗੀ ਹੈਗੀ ਆ। ਆਹ ਦੇਖੋ।
ਇਹ ਦੇਖ ਲੈ ਦੰਦਾਂ 'ਚ ਇਹ ਚੌਗੀ ਚਾਰ ਦੰਦ ਆ, ਛਿੱਗੀ ਦੇ ਦੰਦ ਕੱਢਦੀ ਪਈ ਆ, ਦੇਖ ਲੈ ਦਿਖਾ ਤੇ ਚੰਗੀ ਤਰ੍ਹਾਂ,
ਠੀਕ ਹੈ ਵੀਰੇ, ਠੀਕ ਆ, ਸਹੀ ਹੈ, ਸਹੀ ਹੈ ਵੀਰੇ, ਸਹੀ ਆ। ਠੀਕ ਹੈ, ਚਾਰ ਦੰਦ ਹੈਗੀ ਆ, ਪਹਿਲੇ ਸੂਏ ਬਾਈ ਨੇ ਜਿੱਦਾਂ ਦੱਸਿਆ, ਚੰਗੀ ਹੈਗੀ ਆ। ਆਹ ਥਣ ਇੱਕ ਵਾਰ ਦੇਖਿਓ।
ਛਿੱਗੀ ਦੇ ਦੰਦ ਕੱਢ ਰਹੀ ਆ। ਆ ਦੇ ਥਣ ਦਿਖਾ ਦੇਖ, ਪੂਰੀ ਠੰਡੀ
ਠੀਕ ਹੈ, ਥਣ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਠੰਡੀ ਦੇਖੋ ਪੂਰੀ ਹੈਗੀ ਆ, ਜਿਵੇਂ ਅੱਠ ਕਿਲੋ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਣਾ ਮਿਲਕਿੰਗ ਕਰਕੇ ਲੈ ਕੇ ਜਾਓ।
ਕਰਕੇ ਲੈ ਕੇ ਜਾਵੇ।
ਉਹ ਦਿਖਾ ਦਈਏ, ਲੰਬਾਈ ਲੰਬੂਈ ਵੀ ਚੰਗੀ ਹੈਗੀ ਆ। ਆ ਦੇਖੋ ਇੱਕ ਵਾਰ, ਆ ਫੇਸ ਬਿਊਟੀ ਦੇਖੋ, ਸੋਹਣੀ ਹੈਗਾ।
ਹਾਂ
ਆ ਦੇਖੋ ਆਰਡਰ ਕੁਆਲਿਟੀ ਦੇਖੋ ਇੱਕ ਵਾਰ ਤੁਸੀਂ, ਚੰਗੀ ਹੈਗੀ ਹੈਗਾ। ਥਣਾ ਸਾਈਜ਼ ਵੀ ਚੰਗਾ ਹੈਗਾ, ਲੰਬਾਈ ਵੀ ਚੰਗੀ ਹੈਗੀ ਆ।
ਸਾਰੇ ਪਾਸਿਓਂ ਚੰਗੀ ਆ ਵੰਸ਼,
ਸਹੀ ਹੈ, ਸਹੀ ਹੈ ਵੀਰੇ। ਤੇ ਬਾਈ ਆਪਾਂ ਇਹਦਾ ਮੁੱਲ ਕੀ ਕਰਦੇ ਆ?
ਪੂਰੀ ਵਧੀਆ। ਮੁੱਲ ਵੰਸ਼ ਤੋਹਫਾ ਹੀ ਦੇਣੇ ਆਪਾਂ, ਹਰੇਕ ਵੀਡੀਓ 'ਚ ਇਹੀ ਗੱਲ ਕਹਿੰਦੇ ਹੁੰਦੇ ਆ, ਠੀਕ ਆ।
ਠੀਕ ਹੈ ਵੀਰੇ,
ਜੇ ਕਿਸੇ ਨੇ ਆਪਣੇ ਕੋਲ ਆਉਣਾ ਬਾਹਰੋਂ ਬਾਜ਼ਾਰ ਘੁੰਮ ਕੇ ਆਵੇ, ਆਪਣਾ ਪੰਜ ਦਸ ਹਜ਼ਾਰ ਦਾ ਫਰਕ ਹੀ ਮਿਲੂਗਾ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ,
ਠੀਕ ਆ, ਤੇ ਇੱਕ ਵੀਡੀਓ ਐਂਡ ਤੱਕ ਦੇਖਿਆ ਕਰੋ, ਦੱਸਿਆ ਕਰੋ ਕੋਈ ਮੁੱਲ ਜਾਇਜ਼ ਹੁੰਦੇ ਨਜਾਇਜ਼ ਹੁੰਦੇ, ਠੀਕ ਆ।
ਸਹੀ ਹੈ, ਸਹੀ ਹੈ। ਕਮੈਂਟਾਂ 'ਚ ਵੀ ਦੱਸਿਆ ਕਰੋ।
ਹਾਂ ਤਾਂ ਹੀ ਪਤਾ ਲੱਗਦਾ, ਤਾਂ ਹੀ ਫਿਰ ਸਾਨੂੰ ਵੀ ਪਤਾ ਲੱਗੇ ਵੀ ਅਸੀਂ ਜਾਇਜ਼ ਮੰਗ ਰਹੇ ਨਜਾਇਜ਼ ਮੰਗ ਰਹੇ ਹਾਂ, ਠੀਕ ਆ ਤੇ ਨਹੀਂ ਬਾਈ।
ਸਹੀ ਹੈ ਵੀਰੇ, ਸਹੀ ਹੈ। ਬਾਈ ਇਹਦਾ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਵੰਸ਼ ਹੁਣ ਬੱਚੀਆਂ ਪਾਲਣਾ ਤਾਂ ਠੀਕ ਆ, ਬੱਚੀਆਂ ਹੁਣ ਪਤਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਬੱਚੀਆਂ ਮਿਲਦੀਆਂ ਛੋਟੀਆਂ, ਠੀਕ ਹੈ ਨਹੀਂ?
ਸਹੀ ਹੈ, ਸਹੀ ਹੈ ਵੀਰੇ, ਸਹੀ ਆ।
ਆਪਾਂ ਮੁੱਲ ਕਰਦੇ ਆ ਜਿੰਨਾ ਪੈਂਤੀ ਕਰਾਲ ਚਾਲੀ ਕਰਾਲ, ਠੀਕ ਆ, ਆਪਾਂ ਸਤਾਈ ਹਜ਼ਾਰ ਦੀ ਦੇ ਦਾਂਗੇ, ਤੋਹਫਾ ਹੀ ਆ, ਠੀਕ ਆ ਜੀ।
ਠੀਕ ਹੈ ਵੀਰੇ। ਚਲੋ ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਸਹੀ ਹੈ ਵੀਰੇ,
ਹਾਂ, ਕਿਉਂਕਿ ਵਧੀਆ ਬੱਚੀ ਟੌਪ ਦੀ, ਜੇ ਕੋਈ ਵੰਸ਼ ਸੇਵਾ ਕਰ ਲੂ, ਖਾਣ ਨੂੰ ਵੀ ਚਾਰੂ ਆ, ਦੇਖ ਲਾ, ਠੀਕ ਹੈ ਨਹੀਂ?
ਚੰਗੀ ਹੈਗੀ ਆ। ਹਾਂਜੀ ਹਾਂਜੀ, ਆ ਦੇਖੋ ਇੱਕ ਵਾਰ, ਖਾਣ ਨੂੰ ਵੀ ਪੂਰੀ ਚਾਰੂ ਹੈਗੀ ਆ।
ਜੇ ਕੋਈ ਜੇ ਸੇਵਾ ਕਰ ਲੂ ਨਾ ਵੰਸ਼, ਦਸ ਕਿਲੋ ਤੋਂ ਬਾਹਰ ਦੁੱਧ ਚੋਲੂ, ਠੀਕ ਹੈ, ਇੰਨੀ ਗਰੰਟੀ ਦੇ ਦੇਣੀ।
ਸਹੀ ਹੈ ਵੀਰੇ। ਹਾਂਜੀ ਹਾਂਜੀ, ਸਹੀ ਆ।
ਜੇ ਕੋਈ ਸੇਵਾ ਵਾਲਾ ਹੋਵੇ ਮੇਰਾ ਭੈਣ ਭਰਾ, ਚਵਾਈ ਵਧੀਆ, ਪੂਰੀ ਵਧੀਆ, ਚੋਣ ਪਸਮਾਨ ਲੱਗਿਆ, ਸਾਰੀ ਗਰੰਟੀ, ਕੋਈ ਭਾਰ ਪਿੱਛਾ ਹੋਵੇ, ਕੋਈ ਥਣਾ ਚ ਨੁਕਸ ਹੋਵੇ, ਆਪਾਂ ਬੈਠੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਠੀਕ ਆ। ਹਰ ਤਰ੍ਹਾਂ ਦੀ ਗਾਰੰਟੀ ਹੈ ਬਾਈ।
ਹਾਂ, ਦੁੱਧ ਦੋ ਟਾਈਮ ਅਗਲਾ ਚੋ ਲਵੇ ਆਪਣਾ, ਠੀਕ ਹੈ ਕਿ ਨਹੀਂ?
ਠੀਕ ਆ, ਚੰਗੀ ਹੈ ਬਾਈ, ਉਦਾਂ ਜਾਤ ਨਸਲ ਦੀ ਵੀ ਆ। ਸਹੀ ਹੈ, ਸਹੀ ਹੈ ਵੀਰੇ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ, ਆਪਾਂ ਨੂੰ ਸਾਈ ਪਾ ਦੇਵੇ ਕੋਈ ਪੰਜ ਹਜ਼ਾਰ ਰੁਪਏ, ਆਪਾਂ ਚਵਾ ਕੇ ਦੋ ਟਾਈਮ ਅਗਲੇ ਦੇ ਪਹੁੰਚਾ ਦਾਂਗੇ ਜ਼ਿੰਮੇਵਾਰੀ ਤੇ, ਠੀਕ ਹੈ।
ਠੀਕ ਆ, ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਬਾਈ,
ਆ ਜਾ ਬਾਈ, ਫਿਰ ਦੂਜੀ ਗਾਂ ਦੀ ਡਿਟੇਲ ਦੱਸੀਏ ਇਹਦੀ ਬਾਈ, ਡਿਟੇਲ ਦੱਸੋ ਕੀ ਆ।
ਆ ਜਾ ਵੰਸ਼, ਇੱਧਰ ਆ। ਇਹ ਆਪ ਦੂਜੇ ਸੂਏ ਸੂਈ ਹੋਈ ਆ ਬੱਚੀ, ਠੀਕ ਆ।
ਹਾਂਜੀ,
ਇਹਨੂੰ ਸੂਈ ਨੂੰ ਅੱਜ ਹੋ ਗਏ ਤਕਰੀਬਨ ਤਿੰਨ ਤੋਂ ਚਾਰ ਦਿਨ ਹੋ ਗਏ। ਉਹ ਬੱਚੀ ਆ ਮਗਰ ਇਹਦੇ, ਉਹ ਬਲੈਕ ਰੰਗ ਦੀ,
ਠੀਕ ਹੈ, ਠੀਕ ਹੈ, ਠੀਕ ਹੈ। ਆ ਬੱਚੀ ਹੈਗੀ ਆ ਮਗਰ। ਠੀਕ ਆ, ਸਹੀ ਹੈ, ਸਹੀ ਹੈ ਵੀਰੇ।
ਫੇਸ ਚਿੱਟੇ ਵਾਲੀ ਬਲੈਕ ਰੰਗ ਦੀ ਬੱਚੀ ਆ, ਠੀਕ ਹੈ ਜੀ।
ਬਾਈ ਕੱਦ ਪੂਰਾ ਹੈਗਾ।
ਕੱਦ ਫੁੱਲ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਮੇਰਾ ਭਰਾ ਕੋਈ ਆਵੇ, ਠੀਕ ਆ।
ਹਾਂਜੀ ਹਾਂਜੀ ਵੀਰੇ, ਠੀਕ ਆ। ਲੰਬਾਈ ਲੰਬਾਈ ਵੀ ਚੰਗੀ ਆ।
ਫੁੱਲ ਵੱਡੀ, ਲੰਬਾਈ ਦੇਖ ਲੈ ਕਿੰਨੀ ਆ, ਛੋਟੀ ਮੰਨ ਕੇ ਨਾ ਵੀ, ਥਣ ਚਵਾ ਇੱਕ ਨੰਬਰ ਆ, ਠੀਕ ਆ।
ਸਹੀ ਹੈ ਵੀਰੇ। ਆ ਦੇਖੋ ਇੱਕ ਵਾਰ ਅਡਰ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਵੰਸ਼, ਉਹ ਬੱਚੀ ਆ ਮਗਰ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਸਹੀ ਆ।
ਹਜੇ ਬੋਲੇ ਤੋਂ ਸਾਫ਼ ਹੋਈ ਆ। ਹੁਣ ਵੀ ਦੁੱਧ ਜਾਣੀ ਕਿ ਥੱਲੇ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਦਾ ਗੇੜ ਹੈਗਾ ਖੁੱਲਾ, ਠੀਕ ਆ।
ਅੱਛਾ ਜੀ, ਠੀਕ ਹੈ,
ਦੁੱਧ ਜਾਣੀ ਕਿ ਮਾਲਕ ਕਹਿੰਦੇ ਪਹਿਲੇ ਸੂਏ ਸੀ ਸੋਲਾਂ ਸਤਾਰਾਂ ਕਿਲੋ ਚੋਇਆ, ਠੀਕ ਆ।
ਠੀਕ ਹੈ ਵੀਰੇ,
ਬਾਕੀ ਜਿਹੜਾ ਸੇਵਾ ਤੇ ਡਿਪੈਂਡ ਆ, ਆਪਣੇ ਘਰ ਜਿਹੜਾ ਹੈਗਾ ਗਿਆਰਾਂ ਬਾਰਾਂ ਕਿਲੋ ਆਪਾਂ ਅਗਲੇ ਨੂੰ ਚਵਾ ਕੇ ਦੇ ਦਵਾਂਗੇ, ਠੀਕ ਆ।
ਠੀਕ ਹੈ ਬਾਈ। ਬਾਈ ਬੋਲੀ ਤੋਂ ਜਿਵੇਂ ਦੋ ਸਟਾਰਟ ਹੋਇਆ ਹਲੇ।
ਹਾਂ, ਇਹ ਦੁੱਧ ਸਟਾਰਟ ਹੋਇਆ ਅਜੇ, ਹਜੇ ਤਿੰਨ ਚਾਰ ਦਿਨ ਹੋਏ ਸੂਈ ਨੂੰ, ਹਜੇ ਹੁਣ ਸਾਫ਼ ਕੀਤੀ ਆ, ਹਜੇ ਹੁਣ ਦੁੱਧ ਬਣ ਗਿਆ, ਜਾਣੀ ਕਿ ਸਟਾਰਟ ਹੋ।
ਚਲੋ ਸਹੀ ਹੈ ਵੀਰੇ। ਅੱਛਾ, ਤੇ ਬਾਈ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ?
ਮੇਰੇ ਹਿਸਾਬ ਨਾਲ ਵੰਸ਼ ਆਪਾਂ ਜ਼ਿਆਦਾ ਨਹੀਂ ਕਹਿੰਦੇ, ਜਾਣੀ ਕਿ ਪੰਦਰਾਂ ਸੋਲਾਂ ਤਾਂ ਨਾਰਮਲੀ ਚਵਾਊਗੀ ਬੱਚੀ ਦੁੱਧ, ਜੇ ਕੋਈ ਸੇਵਾ ਵਾਲਾ ਹੋਇਆ।
ਸਹੀ ਹੈ, ਦੇ ਦੂਗੀ ਬਾਈ ਇੰਨਾ ਕੁ ਜਿੰਨਾ।
ਚਵਾਈ ਬਹੁਤ ਵਧੀਆ ਲੱਗੀ ਹੋਈ ਵੰਸ਼, ਸਾਰੀ ਗਰੰਟੀ ਆਪਣੀ ਭਰ ਪਿੱਛੇ ਦੀ ਚਵਾਈ ਦੀ, ਠੀਕ ਆ।
ਅੱਛਾ ਵੀਰੇ, ਠੀਕ ਹੈ, ਠੀਕ ਹੈ ਵੀਰੇ, ਸਹੀ ਹੈ ਵੀਰੇ,
ਜੇ ਕੋਈ ਲੱਤ ਚੱਕਦੀ ਤਾਂ ਵੀ ਆਪਣੀ ਗਰੰਟੀ ਆ, ਠੀਕ ਆ, ਦੋਨਾਂ ਬਹਿੜੀਆਂ ਦੀ, ਠੀਕ ਆ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ ਵੀਰੇ,
ਆਪਾਂ ਤੈਨੂੰ ਪਤਾ ਅੱਗੇ ਹੀ ਪਸ਼ੂ ਭੇਜੇ, ਆਪਾਂ ਲਾਂਭੇ ਦਾ ਪਸ਼ੂ ਨਹੀਂ ਭੇਜੀਦਾ ਹੁੰਦਾ, ਠੀਕ ਆ।
ਸਹੀ ਹੈ, ਸਹੀ ਹੈ ਵੀਰੇ।
ਇੱਕ ਦੋ ਘੱਟ ਵੇਚ ਲਈਏ, ਪਰ ਵੇਚੀ ਦੀ ਤਸੱਲੀ ਨਾਲ।
ਠੀਕ ਹੈ ਵੀਰੇ। ਕੱਦ ਬਾਈ ਪੂਰਾ ਵੱਡਾ ਹੈਗਾ, ਲੰਬਾਈ ਲੰਬਾਈ ਵੀ ਚੰਗੀ ਆ।
ਤਾਂ ਫੁੱਲ ਵੱਡੀ ਬੱਚੀ ਆ ਵੰਸ਼, ਛੋਟੀ ਨਹੀਂ ਹੈਗੀ, ਕੋਈ ਛੋਟੀ ਮੰਨ ਕੇ ਨਾ ਆਇਓ।
ਅਡਰ ਕੁਆਲਿਟੀ ਵੀ ਤੁਹਾਨੂੰ ਦਿਖਾਤੀ। ਹਾਂਜੀ ਹਾਂਜੀ, ਸਹੀ ਹੈ ਵੀਰੇ। ਬਾਈ ਇਹ ਵੀ ਤੋਰ ਲੈ ਇੱਕ ਵਾਰ, ਫਿਰ ਤੋਰਾ ਦਿਖਾ ਦਈਏ।
ਵੰਸ਼ ਤੇਰੇ ਕੈਮਰੇ ਤੋਂ ਡਰਦੀ ਆ ਮੇਰਾ ਭਰਾ ਮਣਾ।
ਹਾਂ, ਲੰਬਾਈ ਲੰਬਾਈ ਦੇਖੋ, ਸ਼ਾਈਨਿੰਗ ਪੂਰੀ ਹੈਗੀ ਆ ਗਾਂ 'ਚ। ਕੱਦ ਵੀ ਫੁੱਲ ਵੱਡਾ ਹੈਗਾ ਗਾਂ ਦਾ।
ਆਰਡਰ ਦਿਖਾ ਦੇ,
ਅਡਰ ਕੁਆਲਿਟੀ ਦੇਖੋ ਇੱਕ ਵਾਰ ਤੁਸੀਂ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ।
ਦੇਖ
ਆ ਦੇਖੋ,
ਦੇਖ ਲੈ, ਫੁੱਲ ਵੱਡੀ ਬੱਚੀ ਆ, ਠੰਡੀ ਬਹੁਤ ਆ, ਦੇ ਬੱਚੀ ਦਾ ਕਰਦੀ ਆ ਦੇ।
ਸਹੀ ਹੈ, ਸਹੀ ਹੈ ਵੀਰੇ।
ਹਾਏ
ਥਣਾ ਸਾਈਜ਼ ਵੀ ਚੰਗਾ ਹੈਗਾ। ਆ ਦੇਖੋ ਇੱਕ ਵਾਰ ਥਣ ਦੇਖੋ,
ਡਰਦੀ ਆ ਤੇਰੇ ਕੈਮਰੇ ਤੋਂ ਪਿੱਛੇ ਨੇ ਹੁਣ। ਇੱਥੇ ਇੱਥੇ ਕੁਛ ਨਹੀਂ।
ਆ ਥਣ ਇੱਕ ਵਾਰ ਨੇੜੇ ਦੇਖੋ।
ਕੋਈ ਛੋਟੀ ਮੰਨ ਕੇ ਨਾ ਆਵੇ ਮੇਰਾ ਭਰਾ, ਠੀਕ ਆ ਕਿ ਨਹੀਂ?
ਆ। ਸਹੀ ਹੈ, ਸਹੀ ਹੈ ਵੀਰੇ, ਠੀਕ ਹੈ, ਸਹੀ ਹੈ ਵੀਰੇ, ਸਹੀ ਹੈ,
ਨਾ ਹੀ ਛੋਟੀ ਬੱਚੀ ਹੈਗੀ ਆ। ਚਬਾਈ ਦੀ ਇੱਕ ਨੰਬਰ ਹੋਊਗੀ, ਕੋਈ ਪਸਮਾਨ ਨਹੀਂ ਨਰਮ, ਕੋਈ ਸ਼ਰਲਾ ਛਿੱਟਾ ਨਹੀਂ, ਕੋਈ ਡੋਕਲ ਨਹੀਂ ਹੈਗੀਆਂ, ਠੀਕ ਆ?
ਸਹੀ ਹੈ ਵੀਰੇ, ਸਹੀ ਹੈ।
ਦੋਨੇ ਹੀ ਹੈ ਨਹੀਂ, ਠੀਕ ਆ?
ਠੀਕ ਹੈ ਵੀਰੇ, ਠੀਕ ਹੈ,
ਕਿਉਂਕਿ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ, ਆਪਾਂ ਪਹਿਲੇ ਹੀ ਦੱਸਤਾ, ਫਿਰ ਬਾਈ ਫੋਨ ਕਰ ਕਰ ਪੁੱਛਦੇ ਬਾਈ ਏਦਾਂ ਉਦਾਂ, ਠੀਕ ਆ ਨਹੀਂ?
ਠੀਕ ਹੈ ਵੀਰੇ, ਠੀਕ ਹੈ।
ਵੀਰੇ ਜੋ ਵੀਡੀਓ 'ਚ ਦਿਖਾਤਾ ਉਹੀ ਤੁਹਾਨੂੰ ਹੋਊਗਾ, ਨਾ ਕਿ ਕੋਈ ਵੀਡੀਓ ਵੱਡੀ ਕਰਕੇ ਆਪਾਂ ਜ਼ੂਮ ਕਰਕੇ ਬਣਾਉਂਦੇ, ਠੀਕ ਆ?
ਹਾਂਜੀ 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 ਵੀਰੇ,
ਸਿੰਪਲ ਵੀਡੀਓ ਹੁੰਦੀ, ਖਾਸ ਕਰਕੇ ਇਹ ਗੱਲ ਦਾ ਧਿਆਨ ਦਿਆ ਕਰੋ। ਕਈ ਬਾਈ ਕਹਿੰਦੇ ਹੁੰਦੇ ਵੀਡੀਓ ਤੁਸੀਂ ਨੇੜੇ ਕਰਕੇ ਬਣਾ ਲੈਂਦੇ ਹੋ, ਜੋ ਤੁਹਾਨੂੰ ਵੀਡੀਓ 'ਚ ਦੇਖੋ ਉਹੀ ਇੱਥੇ ਆਣ ਕੇ ਦਿਖੂਗਾ, ਕੋਈ ਫਰਕ ਨਹੀਂ ਤੁਹਾਨੂੰ ਮਿਲੇਗਾ, ਠੀਕ ਆ?
ਹਾਂਜੀ ਹਾਂਜੀ ਵੀਰੇ, ਸਹੀ ਹੈ, ਸਹੀ ਹੈ ਵੀਰੇ,
ਬਾਕੀ ਬਾਈ ਦਾ ਪੇਜ ਸ਼ੇਅਰ ਕਰਿਆ ਕਰੋ, ਠੀਕ ਆ?
ਸਹੀ ਹੈ ਵੀਰੇ,
ਤੇ ਵੀਡੀਓ ਐਂਡ ਤੱਕ ਦੇਖਿਆ ਕਰੋ, ਦੱਸਿਆ ਕਰੋ ਮੇਰਾ ਭਰਾ ਕਮੈਂਟ ਕਰਕੇ ਵੀ ਆਪਣੇ ਰੇਟ ਸਹੀ ਹੁੰਦੇ ਜਾਂ ਨਜਾਇਜ਼ ਹੁੰਦੇ ਆ, ਠੀਕ ਆ ਕਿ ਨਹੀਂ?
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਸਹੀ ਹੈ ਵੀਰੇ, ਸਹੀ ਹੈ।
ਫਿਰ ਰਿਸਪੌਂਸ ਤੁਹਾਨੂੰ ਹੋਰ ਦਿਆ ਕਰਾਂਗੇ ਆਪਾਂ, ਠੀਕ ਆ ਕਿ ਨਹੀਂ? ਬਾਕੀ ਆਪਾਂ ਵਾਰ-ਵਾਰ ਇੱਕੋ ਗੱਲ ਕਹਿੰਦੇ, ਜਿਹਨੇ ਆਪਣੇ ਕੋਲੋਂ ਬਾਹਰ ਨਾ ਘੁੰਮ ਕੇ ਆਵੇ, ਠੀਕ ਆ?
ਹਾਂਜੀ ਵੀਰੇ, ਫਿਰ ਲਾਸਟ ਵਾਲੀ ਗਾਂ ਦਾ ਕੀ ਮੁੱਲ ਕਰਦਾ?
ਵੰਸ਼ ਤੋਹਫਾ ਹੀ ਦੇਣਾ ਆਪਾਂ ਇਹ, ਤੈਨੂੰ ਪਤਾ ਆਪਾਂ ਖਾਸ ਗੱਲ ਇਹੀ ਗੱਲ ਕਹਿੰਦੇ ਹੁੰਦੇ ਵੀਡੀਓ 'ਚ ਵੀ ਬਾਹਰ ਦਾ ਬਾਜ਼ਾਰ ਘੁੰਮ ਕੇ ਫਿਰ ਕੋਈ ਆਪਣੇ ਕੋਲ ਆਵੇ, ਠੀਕ ਆ?
ਠੀਕ ਹੈ ਵੀਰੇ, ਹਾਂਜੀ, ਸਹੀ ਹੈ, ਸਹੀ ਹੈ ਵੀਰੇ,
ਐਡੀਆਂ ਬੱਚਿਆਂ ਦਾ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਰੁਪਏ ਮੰਗੇ ਜਾਂਦੇ, ਠੀਕ ਆ?
ਸਹੀ ਹੈ ਵੀਰੇ, ਸਹੀ ਹੈ,
ਜੇ ਕਿਸੇ ਨੇ ਆਪਣੇ ਕੋਲ ਦੁੱਧ ਚੋਕ ਲੈ ਕੇ ਆਣੀ, ਆਪਾਂ ਤਾਂ ਵੀ ਚਵਾ ਕੇ ਦੇ ਦਾਂਗੇ ਪੰਦਰਾਂ ਸੋਲਾਂ ਕਿਲੋ, ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਗੱਲ ਕਹਿ ਤੀ, ਠੀਕ ਆ ਨਹੀਂ?
ਠੀਕ ਹੈ ਵੀਰੇ, ਠੀਕ ਹੈ। ਖਾਣ ਨੂੰ ਵੀ ਪੂਰੀ ਚਾਰੂ ਹੈਗੀ ਆ।
ਦੋ ਚਾਰ ਪੂਰੀ ਚਾਰੂ ਆ ਵੰਸ਼, ਕੋਈ ਐ ਨਹੀਂ ਹੈਗਾ ਵੀ ਰਾਤ ਆਈਆਂ, ਕੋਈ ਨਾ ਕਰਮ ਵਾਲਿਆਂ ਨੂੰ ਪਤਾ ਨਹੀਂ ਹੈਗਾ ਵੀ ਉੱਪਰ ਇੱਧਰ ਦੇਖ ਲੈ ਦੂਜੀ ਵੀ,
ਆਹ ਦੇਖੋ। ਹਾਂਜੀ ਹਾਂਜੀ ਵੀਰੇ, ਸਹੀ ਹੈ। ਆਹ ਦੇਖੋ, ਸਹੀ ਹੈ ਵੀਰੇ।
ਠੀਕ ਹੈ ਨਹੀਂ?
ਬਾਈ ਕੀ ਮੁੱਲ ਕਰਦਾ ਫਿਰ ਇਹਦਾ ਜਾਇਜ਼ ਜਿਹਾ?
ਵੰਸ਼ ਤੋਹਫਾ ਹੀ ਦੇਣਾ ਆਪਾਂ, ਜਾਇਜ਼ ਜੀ ਗੱਲ ਕਰਨੀ ਆ।
ਹਾਂਜੀ ਵੀਰੇ।
ਰੁਪਈਆ ਲਵਾਂਗੇ ਇਹਦਾ ਆਪਾਂ ਬਵੰਜਾ ਹਜ਼ਾਰ।
ਅੱਛਾ, ਆਫਰ ਹੀ ਹੈ ਫਿਰ ਬਾਈ, ਤਾਜੀ ਸੂਈ ਗਾਂ, ਕੱਦ ਵਜਨ ਪੂਰਾ।
ਆਫਰ ਹੀ ਆ, ਆਫਰ ਹੀ ਆ ਵੀਰੇ। ਤਾਜੀ ਸੂਈ ਫੁੱਲ ਵੱਡੀ ਗਾਂ, ਕੋਈ ਛੋਟੀ ਮੰਨ ਕੇ ਬੱਚੀ ਨਾ ਆਵੇ, ਠੀਕ ਆ?
ਸਹੀ ਹੈ, ਸਹੀ ਹੈ ਵੀਰੇ, ਠੀਕ ਹੈ।
ਜਿੰਨੀ ਇਹਦੀ ਚੰਗਾ ਕਰ ਲਾ ਉਨਾ ਹੀ ਘੱਟ ਆ।
ਤੇ ਬਾਈ ਇਹਦੇ ਮਗਰ ਕੀ ਸੀ? ਅੱਛਾ, ਮਗਰ ਵੀ ਬੱਚੀ ਹੈਗੀ ਆ।
ਵੱਛੀ ਆ ਮਗਰ ਵੀਰੇ, ਮਗਰ ਵੀ ਵੱਛੀ ਆ। ਜੇ ਕਿਸੇ ਨੇ ਦੁੱਧ ਚੋਕ ਲੈ ਕੇ ਜਾਣਾ ਨਾ, ਫਿਰ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ, ਠੀਕ ਆ?
ਚਲੋ ਸਹੀ ਆ। ਹਾਂਜੀ, ਚਲੋ ਠੀਕ ਹੈ,
ਜੇ ਕਿਸੇ ਨੇ ਪੰਦਰਾਂ ਸੋਲਾਂ ਕਿਲੋ ਆਪਣੇ ਕੋਲ ਚੋਣਾ, ਆਪਾਂ ਸੱਠ ਹਜ਼ਾਰ ਰੁਪਏ ਦਾ ਵੰਸ਼ ਲਵਾਂਗੇ, ਠੀਕ ਆ?
ਸਹੀ ਹੈ ਵੀਰੇ, ਸਹੀ ਹੈ।
ਕਿਉਂਕਿ ਐਡੀ ਵੱਛੀ ਹੁਣ ਤੁਹਾਨੂੰ ਦੇਖ ਲਓ ਕਿੰਨੇ ਦੀ ਮਿਲੇਗੀ, ਬਾਹਰਲਾ ਬਾਜ਼ਾਰ ਘੁੰਮ ਲਿਓ, ਵੱਛੀ ਫੁੱਲ ਵੇਲਾ ਪ੍ਰਿੰਟ ਵੇਲਾ ਕਿੰਨਾ ਚੰਗਾ, ਫੇਸ ਦੀ ਵਾਈਟ ਆ, ਪਿੱਛੋਂ ਬਲੈਕ ਆ, ਪੈਰ ਚਿੱਟੇ ਆ ਸਾਰੇ, ਥਣ ਲੇਵਾ ਵੇਲਾ ਕਹੇ ਜਿਹਾ ਇਹਨੂੰ ਲੱਗਿਆ।
ਹਾਂਜੀ ਹਾਂਜੀ ਵੀਰੇ, ਸਹੀ ਆ, ਸਹੀ ਆ, ਸੋਹਣੀ ਹੈਗੀ ਆ ਉੱਦਾਂ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ, ਸਹੀ ਹੈ ਵੀਰੇ। ਇੱਕ ਵਾਰ ਥਣਾ ਸਹੀ ਨੇੜੇ ਵੀ ਦੇਖੋ, ਅਡਰ ਤੇ ਬਰੀਕ ਬਰੀਕ ਵੇਨਸ ਵੀ ਹੈਗੀਆਂ, ਚੰਗੀ ਹੈਗੀ ਆ ਬੱਚੀ।
ਇੱਧਰ ਪਿੱਛੋਂ ਦਿਖਾ ਵੰਸ਼,
ਆਹ ਦੇਖੋ ਇੱਕ ਵਾਰ, ਆਹ ਦੇਖੋ, ਚੰਗੀ ਹੈਗੀ ਆ।
ਉੱਥੋਂ ਲੇਵਾ ਦਿਖਾਇਆ ਦਾ ਪਿੱਛੋਂ,
ਆਹ ਦੇਖੋ ਇੱਕ ਵਾਰ, ਸੋਹਣੀ ਆ, ਦੋਨੋਂ ਗਾਈਆਂ ਹੀ ਚੰਗੀਆਂ ਹੈਗੀਆਂ।
ਜੋ ਤੁਹਾਨੂੰ ਕਹਾਂਗੇ ਉਹੀ ਨਿਕਲੇਗਾ ਵੰਸ਼, ਆਪਾਂ ਇਹ ਨਹੀਂ ਹੈਗਾ, ਠੀਕ ਹੈ ਤੇ ਨਹੀਂ? ਤੇ ਬਾਕੀ ਜੇ ਕੋਈ ਜੋੜਾ ਲੈ ਕੇ ਜਾਂਦਾ, ਤੈਨੂੰ ਪਤਾ ਉਹ ਆਫਰ ਤੇ ਆਪਣੀ ਫ੍ਰੀ ਆ, ਪੰਜਾਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ ਆਪਣਾ, ਜੇ ਅਗਰ ਕੋਈ ਜੋੜਾ ਲੈਂਦਾ ਤਾਂ, ਠੀਕ ਆ?
ਸਹੀ ਹੈ ਵੀਰੇ। ਹਾਂਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਸਹੀ ਹੈ ਵੀਰੇ, ਸਹੀ ਹੈ।
ਜਿੰਨੇ ਦੀ ਆਪਾਂ ਇਹ ਕਹਿਤੀ, ਜਿੰਨੇ ਦੀ ਉਹ ਕਹਿਤੀ, ਜੇ ਕੋਈ ਲੈ ਕੇ ਜਾਂਦਾ ਆਪਾਂ ਕਿਰਾਇਆ ਫ੍ਰੀ ਕਰ ਦਾਂਗੇ ਪੰਜਾਹ ਕਿਲੋਮੀਟਰ ਤੱਕ, ਠੀਕ ਆ?
ਚਲੋ ਸਹੀ ਹੈ ਵੀਰੇ, ਸਹੀ ਹੈ ਬਾਈ, ਸਹੀ ਹੈ, ਠੀਕ ਹੈ।
ਹਾਂ।
ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।